ਇਹ ਬੂਰ ਤੁਹਾਡੇ ਪੇਟ ਦੀਆਂ 70 ਤਰ੍ਹਾਂ ਦੀਆਂ ਬਿਮਾਰੀਆਂ ਕਰ ਸਕਦਾ ਹੈ ਦੂਰ।
ਅੱਜ ਪ੍ਰੋਬਲਮ ਇਹ 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ।
ਮਤਲਬ ਮੈंने 60 ਘੱਟ ਕਹਿਤੀ ਹੈ।
ਬਿਲਕੁਲ ਵੀ ਤੁਸੀਂ 60 ਘੱਟ ਕਹਿਤੀ ਆ, 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ।
ਬਵਾਸੀਰ ਦੀ ਪ੍ਰੋਬਲਮ ਬੜੀ ਹੈ, ਬਵਾਸੀਰ ਦਾ ਹੱਲ ਇਸ ਚੀਜ਼ 'ਚ ਹੋ ਸਕਦਾ ਹੈ?
ਬਿਲਕੁਲ ਬਿਲਕੁਲ, ਅੱਜ ਆਪਾਂ ਗੱਲ ਹੀ ਉਸੇ ਚੀਜ਼ ਤੇ ਕਰਨ ਲੱਗੇ ਆ ਨਾ। ਹੁਣ ਕਬਜ਼ ਹੋਣ ਦਾ ਸਭ ਤੋਂ ਵੱਡਾ ਕਾਰਨ ਨੋ ਫਾਈਬਰ ਫੂਡ। ਟਾਇਲਟ ਸੀਟ ਤੇ ਬੈਠੇ ਆ, ਹੁਣ ਦੂਜੇ ਨੰਬਰ ਤੇ ਸੀਟਾਂ ਕਿਹੜੀਆਂ ਆ ਗਈਆਂ? ਇੰਗਲਿਸ਼।
ਇੰਗਲਿਸ਼ ਦੀ।
ਉੱਥੇ ਬੈਠੇ ਜ਼ੋਰ ਲਾਈ ਜਾਂਦੇ, ਜ਼ੋਰ ਲਾ, ਆਉਂਦਾ ਕੁਝ ਵੀ ਨਹੀਂ। ਸਾਡੀਆਂ ਉਸ ਏਰੀਏ 'ਚ ਕਾਫੀ ਜਿਹੜੀਆਂ ਗ੍ਰੰਥੀਆਂ ਹੁੰਦੀਆਂ, ਗ੍ਰੰਥੀਆਂ, ਵੇਨਸ ਜਿਹਨੂੰ, ਉਹਦੇ 'ਚ ਮਿਊਕਸ ਨਿਕਲਦਾ।
ਵੇਨਸ।
ਹੁਣ ਜਦੋਂ ਉਹ ਮਿਊਕਸ ਨਿਕਲਣਾ ਬੰਦ ਹੋ ਜਾਂਦਾ ਹੈ, ਤਾਂ ਫਿਰ ਉਦੋਂ ਇਹ ਰੋਗ ਜਨਮ ਲੈਣਾ ਸ਼ੁਰੂ ਕਰਦਾ, ਜਿਹਨੂੰ ਬੋਲਦੇ ਆ ਬਵਾਸੀਰ।
ਇਹ ਤਾਂ ਕਹਿੰਦੇ ਜੀ ਆਪਰੇਸ਼ਨ ਕਰਾ ਲਓ।
ਸਰ, ਫਿਰ ਉਹੀ ਗੱਲ, ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਉਹਨਾਂ ਦਾ ਬੁਰਾ ਹਾਲ ਹੋ ਰਿਹਾ।